ਜੀ ਮੇਰੇ ਵੀਰੋ, ਸਵਾਗਤ ਕਰਦਾ ਮੈਂ ਤੁਹਾਡਾ ਮੇਰੇ ਵਲੋਗ 'ਚ। ਤੇ ਮਿੱਤਰੋ, ਅੱਜ ਦਾ ਵਲੋਗ ਆਪਣਾ ਸਿੰਪਲ ਜਿਹਾ ਹੀ ਆ। ਤੇ ਆਪਾਂ ਮਿੱਤਰੋ ਮਿੰਨੀ ਵਲੋਗ ਵੀ ਪਾਉਣ ਲੱਗ ਪਏ ਆ, ਤੇ ਦੇਖਿਆ ਕਰੋ। ਨਾਲੇ ਆਪਣੀ ਇੰਸਟਾਗ੍ਰਾਮ ਤੇ ਆਪਾਂ ਪੇਜ ਨੂੰ ਕਰ ਦਿਓ ਫੋਲੋ, ਮੈਂ ਤੁਹਾਨੂੰ ਥੱਲੇ ਮੈਂਸ਼ਨ ਕੀਤਾ ਹੋਵੇਗਾ, ਦੇਖੋ, ਕਰੋ ਚੈੱਕ। ਤੇ ਆਪਾਂ ਛੱਡ ਕੇ ਬੈਠੇ ਸੀ ਕਾਲਾ ਜੋੜਾ, ਕਰੋ ਚੈੱਕ ਮੇਰੇ ਵੀਰੋ। ਤੇ ਆਪਾਂ ਕਾਲਾ ਜੋੜ ਛੱਡਿਆ ਸੀ। ਤੇ ਇੱਧਰ ਆਪਾਂ ਦੂਜੇ ਮੁਰਗੇ ਹਲੇ ਬੰਦ ਆ, ਕਰੋ ਚੈੱਕ। ਤੇ ਜਿਹੜਾ ਇੱਥੇ ਮਿੱਤਰੋ ਆਪਣਾ ਖੁੱਡਾ ਲੱਗਾ ਸੀ, ਉਹ ਪਿੰਜਰਾ ਸੀ ਆਪਣਾ ਨਾ, ਉਹ ਆਪਾਂ ਕਰ ਲਿਆ ਖਾਲੀ। ਇੱਥੇ ਮਿੱਤਰੋ ਦੇਖਦੇ ਹਾਂ ਮੁਰਗੀ ਜਦੋਂ ਸੇਵਾ ਮੰਗੂਗੀ ਤੇ ਮੁਰਗੀ ਨੂੰ ਬਿਠਾਵਾਂਗੇ ਸੇਵਾ ਤੇ। ਕਰੋ ਚੈੱਕ, ਕਬੂਤਰ ਉੱਡਣ ਦੇ ਸਵੇਰੇ ਸਵੇਰੇ, ਕਰੋ ਚੈੱਕ ਮੇਰੇ ਵੀਰੋ। ਖੋਲ੍ਹੇ ਆਪਣੇ ਉਹ ਮਿਨੀ ਵਲੋਗ ਚ ਦਿਖਾਇਆ ਹੋਇਆ, ਇੱਥੇ ਉਹਨਾਂ ਦੇ ਕਬੂਤਰ ਆ ਇਹ, ਤੇ ਉੱਡਣ ਦੇ ਪੂਰੇ। ਕਰੋ ਮਿੱਤਰੋ, ਆਪਾਂ ਇੱਕ ਕਬੂਤਰ ਲਿਆਂਦਾ ਨਵਾਂ ਮੁੰਡੇ ਕੋਲ, ਬੱਗਾ, ਤੇ ਤੁਹਾਨੂੰ ਵੀ ਦਿਖਾਉਂਦੇ ਅੱਜ। ਪਿਓਰ ਚਿੱਟਾ ਕਬੂਤਰ ਆ, ਸ਼ਾਹ ਅੱਖਾਂ ਕਬੂਤਰ ਆ ਮਿੱਤਰੋ। ਤੇ ਇਹਨਾਂ ਨੂੰ ਪਹਿਲਾਂ ਕੇਰਾ ਚੁੱਕ ਲੈਣ ਦੋ। ਮੈਂ ਕਹਿੰਦਾ ਮਿੱਤਰੋ ਮੁਰਗੀਆਂ ਨੂੰ ਇਹਨਾਂ ਨਾਲ ਖੋਲ੍ਹ ਦਿੰਦਾ, ਮੁਰਗੇ ਰਹਿਣ ਦਿੰਦੇ ਆ। ਪਹਿਲਾਂ ਮਿੱਤਰੋ ਖੋਲ੍ਹ ਹੀ ਦਿੰਦੇ ਚਲੋ ਮੁਰਗੀਆਂ ਨੂੰ ਇਹਨਾਂ ਨਾਲ। ਹਾਂਜੀ ਮੇਰੇ ਵੀਰ, ਕਰੋ ਚੈੱਕ, ਲੱਗ ਗਿਆ ਆਪਣੇ ਵਿਹੜੇ ਦੀ ਰੌਣਕਾਂ, ਕਰੋ ਚੈੱਕ। ਇਹ ਆਪਣੀ ਕਾਲਾ ਮੁਰਗਾ ਪੂਰਾ ਚਮਲ ਗਿਆ ਮੁਰਗੀਆਂ ਦੇਖ ਕੇ। ਤੇ ਮਿੱਤਰੋ, ਆਪਣੀ ਆਹ ਕਾਲੀ ਮੁਰਗੀ ਦੇ ਪੰਜ ਆਂਡੇ ਹੋ ਗਏ ਆ ਆਪਣੇ ਕੋਲ, ਕਾਲੀ ਮੁਰਗੀ ਤੇ ਆਹ ਕਾਲੇ ਮੁਰਗੇ ਦੇ। ਤੇ ਕਰੋ ਜਦੋਂ ਆਪਣੇ ਕੋਲ ਮਿੱਤਰੋ ਅੱਠ ਨੌ ਆਂਡੇ ਹੋ ਗਏ ਤੇ ਆਪਾਂ ਬਣਾ ਲਾਂਗੇ। ਕਰੋ ਚੈੱਕ ਮਿੱਤਰੋ, ਇੰਨੀ ਡਰ ਡਾਤੀ ਆਪਣੇ ਗੁਆਂਢੀਆਂ ਨੇ ਵੀ, ਕਰੋ ਚੈੱਕ। ਤੇ ਮਿੱਤਰੋ ਆਪਾਂ ਦੇਖਦੇ ਹਾਂ ਮਿੱਤਰੋ, ਮੇਰੇ ਖਿਆਲ ਨਾਲ ਮਿੱਤਰੋ ਆਹ ਮੁਰਗੀ ਨੇ ਆਪਣੇ ਅੰਡੇ ਦੇਣ ਲੱਗ ਪੈਣਾ। ਇਹਨੂੰ ਜਾਂ ਇਹਨੂੰ ਧਰਨੇ ਤੇ ਬਿਠਾਵਾਂਗੇ ਜਾਂ ਤਾਂ ਫਿਰ ਆਪਣੇ ਆਹ ਕਾਲੀ ਮੁਰਗੀ ਨੂੰ ਇਹਦੇ ਅੰਡੇ ਤੇ ਬਿਠਾ ਦਾਂਗੇ। ਤੇ ਆਪਾਂ ਚੀਨੀ ਮੁਰਗੀ ਬਿਠਾਈ ਸੀ ਮਿੱਤਰੋ ਸਿਆਲਾਂ 'ਚ, ਉਦੋਂ ਆਪਾਂ ਵਲੋਗ ਨਹੀਂ ਬਣਾਉਣੇ ਸੀ। ਇਹਨੇ ਮਿੱਤਰੋ ਪਰ ਆਂਡੇ ਸਾਰੇ ਸੜ ਗਏ ਸੀ, ਉਹ ਜ਼ਿਆਦਾ ਠੰਡ ਸੀ ਜਨਵਰੀ ਮਹੀਨੇ। ਤੇ ਆਪਣੇ ਸਾਲੂ ਕਹਿੰਦਾ ਨਵਾਂ ਕਬੂਤਰ ਫਿਰਦਾ, ਮੰਨਦਾ ਨਹੀਂ ਪਿਆ। ਮੈਂ ਇਹਨੂੰ ਦੱਸਣ ਡਿਆ ਵੀ ਇਹ ਆਪਣੇ ਸਾਰੇ ਉਹਨਾਂ ਦੇ ਆ, ਚਾਚੇ ਉਹਨਾਂ ਦੇ, ਤੇ ਇਹ ਮੰਨਦਾ ਨਹੀਂ ਪਿਆ। ਤੇ ਮਿੱਤਰੋ ਆਪਾਂ ਵੀ ਉਡਾਉਂਦੇ ਆ, ਪਰ ਆਪਾਂ ਮਿੱਤਰੋ ਦੋ ਉਡਾਉਂਦੇ, ਤੱਕ ਦੋਵਾਂ ਨੂੰ ਹੀ ਪਾਉਣੀ ਆ ਆਪਾਂ। ਬੱਗਾ ਕਬੂਤਰ ਲਿਆਂਦਾ, ਤੁਹਾਨੂੰ ਉਹ ਵੀ ਦਿਖਾਉਂਦੇ ਨਵਾਂ, ਕਾਲੀ ਅੱਖ ਵਾਲਾ, ਪਿਓਰ ਚਿੱਟਾ ਸ਼ਾਹ ਅੱਖਾਂ ਕਬੂਤਰ। ਤੇ ਚੱਲਦੇ ਆਪਾਂ ਘਰ ਨੂੰ। ਜੀ ਮੇਰੇ ਵੀਰੋ, ਆ ਗਏ ਫਿਰ ਆਪਾਂ ਇੱਧਰ ਆਪਣੇ ਕਬੂਤਰਾਂ ਵੱਲ। ਕਰੋ ਚੈੱਕ।
ਲੱਗੀ ਆਪਣੀ ਛਤਰੀ, ਛਤਰੀ ਲਾਹ ਰਹੇ ਆ ਤੇ ਇੱਥੇ ਆਪਾਂ ਮਿੱਤਰੋ ਕਿਹਾ ਤੁਹਾਨੂੰ ਆਪਣੇ ਬੱਚੇ ਦਿਖਾਈਏ ਪਹਿਲੋਂ। ਕਰੋ ਚੈੱਕ ਮੇਰੇ ਵੀਰ, ਆਪਣਾ ਮੱਖੀ ਆ ਇਹ। ਮਿੱਤਰੋ, ਆਪਾਂ ਛਤਰੀ ਤੇ ਹੁਣ ਲਗਾਤਾਰ ਹੋ ਗਏ 3-4 ਦਿਨ ਬਿਠਾਉਂਦੇ ਨੂੰ ਇਹਨੂੰ, ਤੇ ਨਾਲ ਆਪਾਂ ਆਹ ਬੱਚਾ ਬਿਠਾਈਦਾ ਹੁੰਦਾ। ਆਹ ਲੈ ਮਿੱਤਰੋ, ਥੋੜਾ ਵੱਡਾ ਹੋਣ ਦੋ, ਕਰੀਜ਼ ਆ ਲੈਣ ਦੋ, ਫੇਰ ਬਿਠਾਵਾਂਗੇ। ਨਹੀਂ ਤਾਂ ਮਿੱਤਰੋ ਐਲ ਆ ਜਾਂਦੀ ਮਿੱਤਰੋ ਯਾਰ, ਹੋਰ ਕੋਈ ਚੱਕਰ ਨਹੀਂ, ਐਲ ਆਣ ਕੇ ਐਲ ਆ ਜਾਂਦੀ। ਤੇ ਕਰੋ ਚੈੱਕ ਮਿੱਤਰੋ, ਆਪਾਂ ਨੀਲੇ ਪੈਰ ਚ ਆਪਾਂ ਪਾਈ ਝਾਂਜਰ। ਕਰੋ ਚੈੱਕ, ਸਨਸਨ ਕਰਦਾ ਪੂਰਾ। ਤੇ ਆਪਣੇ ਚਿੱਟੇ ਕਬੂਤਰ ਦੇ ਪੈਰ ਚ ਪਈ ਸੀ ਮਿੱਤਰੋ ਆਪਾਂ ਕਾਲੀ ਠੱਲ। ਕਰੋ ਚੈੱਕ। ਤੇ ਉਹ ਲਿਆਂਦਾ ਮਿੱਤਰੋ ਆਪਾਂ ਜਿਹੜਾ ਨਵਾਂ ਕਬੂਤਰ ਬੱਗਾ। ਕਰੋ ਚੈੱਕ ਮਿੱਤਰੋ, ਕਾਲੀਆਂ ਅੱਖਾਂ, ਨੋਕ ਚੈੱਕ ਕਰੋ ਮਿੱਤਰੋ ਕਿੰਨੀ ਸੋਹਣੀ। ਆਪਾਂ ਇਹ ਚੇਪੀਆਂ ਲਾਈ ਆ, ਇੱਕ ਬੱਲੇ ਗੁਲਾਬੀ ਰੰਗ ਲੱਗਾ, ਸਾਰਾ ਚਿੱਟਾ ਮਿੱਤਰੋ, 14 ਖੰਭ ਆ ਇਹਦੇ ਪੂਛ ਤੇ। ਕਰੋ ਚੈੱਕ ਮਿੱਤਰੋ, ਮੱਖੀ ਤੇ ਛਤਰੀ ਲਾਉਂਦੇ, ਪਹਿਲਾਂ ਇਹਨੂੰ ਬਿਠਾ ਦਈਏ, ਤੁਹਾਨੂੰ ਮਿਲਦੇ ਆ। ਹਾਂਜੀ ਮੇਰੇ ਵੀਰ, ਕਰੋ ਚੈੱਕ, ਬੰਨ੍ਹਤੇ ਆਪਾਂ ਕਬੂਤਰ ਛਤਰੀ ਤੇ। ਕਰੋ ਚੈੱਕ ਮੱਖੀ ਤੇ ਆਪਣਾ ਦੂਜਾ ਬੱਚਾ। ਹਾਂਜੀ ਮਿੱਤਰੋ, ਕਰੋ ਚੈੱਕ ਮੇਰੇ ਵੀਰੋ, ਛਤਰੀ ਤੇ ਬਿਠਾਤੇ ਆ ਬੱਚੇ ਤੇ ਕਬੂਤਰ ਆਪਾਂ ਉਡਾਉਂਦੇ ਆ 5 ਕੁ ਮਿੰਟ ਰੁਕ ਕੇ। ਤੇ ਜਸ਼ਨ ਕਹਿੰਦਾ ਮੈਂ ਆਉਣਾ, ਮੈਂ ਕਿਹਾ ਚੱਲ ਆ ਜੀਂ, ਫਿਰ ਆਪਾਂ ਉਡਾਉਂਦੇ ਕਬੂਤਰ ਠਹਿਰ ਕੇ 5 ਕੁ ਮਿੰਟ, ਤੁਹਾਨੂੰ ਮਿਲਦੇ ਆ। ਹਾਂਜੀ ਮੇਰੇ ਵੀਰੋ, ਮੈਂ ਕਿਹਾ ਆਪਾਂ ਕਬੂਤਰ ਕਬੂਤਰ ਬੰਨ੍ਹਦੇ ਛਤਰੀ ਤੇ, ਕਬੂਤਰ ਆਪਾਂ ਉਡਾਉਣੇ ਆ। ਤੇ ਆਪਾਂ ਆਏ ਸੀ ਆਪਣੇ ਗੌਤਮ ਭਾਈ ਦੇ ਘਰੇ। ਕਰੋ ਚੈੱਕ, ਆਪਣੇ ਨਾਲ ਉਹ ਖੜੇ ਆਪਣੇ ਗੌਤਮ ਭਾਈ ਆਲੇ ਤੇ ਆਪਣੇ ਵੈਲੀ ਭਾਈ, ਆਪਣੇ ਜਸ਼ਨ ਭਾਈ ਵੀ ਵਲੋਗ ਬਣਾਉਂਦੇ ਆ। ਗੌਤਮ ਭਾਈ ਠੀਕਰ ਭੱਠਾ, ਕਰੋ ਚੈੱਕ ਮਾੜਾ ਜਿਹਾ ਸਲੇਟੀ, ਕਰੋ ਚੈੱਕ ਤੁਸੀਂ। ਤੇ ਆਪਾਂ ਕਬੂਤਰ ਕਬੂਤਰ ਵੀ ਉਡਾਉਣੇ ਆ ਮਿੱਤਰੋ। ਹੋ ਰਿਹਾ ਆਪਾਂ ਤੁਹਾਨੂੰ ਗੌਤਮ ਭਾਈ ਕੇ ਖੁੱਡੇ ਦੇ ਵਿੱਚ ਦਿਖਾ ਰਹੇ ਤੁਹਾਨੂੰ, ਰੁਕ ਜਾਓ। ਤੇ ਮਿੱਤਰੋ, ਤੁਹਾਨੂੰ ਆਪਾਂ ਜਿਹੜਾ ਜੰਗਲੀ ਭੱਠਾ ਸੀ ਆਪਣੇ ਕੋਲ, ਉਹ ਵੀ ਤੁਹਾਨੂੰ ਦਿਖਾ ਰਹੇ ਆ। ਕਰੋ ਚੈੱਕ ਮਿੱਤਰੋ, ਗੌਤਮ ਭਾਈ ਦੀ ਮੁਰਗੀ ਆ। ਤੇ ਮਿੱਤਰੋ, ਅੱਜ ਜਿਹੜਾ ਭੱਠਾ ਬਾਹਰ ਫਿਰਦਾ ਸੀ, ਉਹਦਾ ਪੇ ਆ ਆਹ ਭੱਠੇ ਦਾ ਮਿੱਤਰੋ। ਉਹ ਚੈੱਕ ਕਰੋ ਮਿੱਤਰੋ, ਦੇਸੀ ਵੀ ਰੱਖੇ ਆ ਗੌਤਮ ਭਾਈ ਨੇ। ਤੇ ਆਹ ਮੁਰਗਾ ਮਿੱਤਰੋ, ਸਲੇਟੀ ਮੁਰਗਾ ਕਾਣਾ, ਇਹ ਉਹ ਮੁਰਗੇ ਦਾ ਪੇ ਆ। ਤੇ ਇਹ ਮੁਰਗੇ ਦੀ ਹੋਰਾ ਮਾਂ ਆਂਡਿਆਂ ਤੇ ਬੈਠੀ ਹੋਈ ਹੈ, ਕਰੋ ਚੈੱਕ। ਤੇ ਮਿੱਤਰੋ, ਤੁਹਾਨੂੰ ਜੰਗਲੀ ਭੱਠਾ ਵੀ ਦਿਖਾ ਰਹੇ ਆ। ਇੱਧਰ ਮਿੱਤਰੋ ਦੇਸੀ ਮੁਰਗੀਆਂ ਵੀ ਹੋਰ ਆ, ਇੱਕ ਅਸੀਲ ਆ ਵਿੱਚ, ਆ ਕਰੋ ਚੈੱਕ। ਤੇ ਮਿੱਤਰੋ, ਤੁਹਾਨੂੰ ਦਿਖਾ ਰਹੇ ਦੇਸੀ ਭੱਠਾ, ਇਹ ਚ ਜੰਗਲੀ ਫੜ ਲਿਆ ਆਪਾਂ ਜੰਗਲੀ। ਕਰੋ ਚੈੱਕ ਮਿੱਤਰੋ, ਕਰੋ ਚੈੱਕ ਮਿੱਤਰੋ, ਕਿੱਡਾ ਵੱਡਾ ਹੋ ਗਿਆ। ਚੱਕੋ, ਕਰੋ ਚੈੱਕ ਮਿੱਤਰੋ, ਹੱਥੋਂ ਸੁੱਟਣ ਡਿਆ। ਤੇ ਮਿੱਤਰੋ, ਤੁਹਾਨੂੰ ਚੰਗੀ ਤਰ੍ਹਾਂ ਸ਼ੌਕ ਕਰੋ ਦੇ ਇਹਦਾ।
ਇੱਧਰ ਆਈ, ਇੱਧਰ ਆਈ, ਜਿਹੜੇ ਨਾਲ ਕਰੀ।
ਚੈੱਕ ਕਰੋ ਮਿੱਤਰੋ, ਛੋਟਾ ਜਿਹਾ ਦੇਸੀ ਮੁਰਗੀਆਂ ਲਾਉਂਦਾ, ਚੈੱਕ ਕਰੋ। ਕਰੋ ਚੈੱਕ ਮਿੱਤਰੋ।
ਆਹ ਓਏ, ਇਹ ਚਿੱਟੀਆਂ ਅੱਖਾਂ ਨਿਕਲ ਆਉਣੀਆਂ।
ਜਸ਼ਨ ਭਾਈ, ਚੰਗੀ ਤਰ੍ਹਾਂ ਸ਼ੌਂਕ ਕਰਾਓ ਇਹਦਾ ਫੜ ਕੇ ਮਾੜਾ।
ਚਿੱਟੀਆਂ ਅੱਖਾਂ ਨਿਕਲ ਆਉਣੀਆਂ।
ਪੱਲੇ ਪੁੱਲੇ ਖੋਲ੍ਹ ਕੇ ਸ਼ੌਂਕ ਕਰਾ ਲਓ ਮਾੜਾ ਮਿੱਤਰਾਂ ਨੂੰ।
ਕਰੋ ਚੈੱਕ ਮਿੱਤਰੋ, ਗੋਲਾ ਕਬੂਤਰ।
ਮਤਲਬ ਇਹ ਆਪਾਂ ਨਿਆਣੇ ਕੋਲ ਲਿਆ ਸੀ ਤੇ ਆਪਣੇ ਘਰੇ ਆ ਜਾਂਦਾ ਸੀ, ਆਪਾਂ ਗੌਤਮ ਭਾਈ ਨੂੰ ਦੇ ਦਿੱਤਾ ਸੀ।
ਅੱਖ ਚੈੱਕ ਕਰੋ ਮਿੱਤਰੋ।
ਗੌਤਮ ਭਾਈ ਇੱਕ ਜੰਗਲੀ ਪਹਿਲੋਂ ਵੀ ਸੀ।
ਚਿੱਟੀ ਅੱਖ ਨਿਕਲਦੀ ਐ ਨਾ ਉਹਦੀ।
ਕਰੋ ਚੈੱਕ ਮਿੱਤਰੋ।
ਕਰੋ ਚੈੱਕ।
ਪੰਜੇ ਚੈੱਕ ਕਰੋ ਮਿੱਤਰੋ, ਕਾਲੇ ਪੰਜੇ।
ਨੌ ਕਾਲੇ ਮਿੱਤਰੋ।
ਤੇ ਮਿੱਤਰੋ ਪੂਛ ਵੀ ਮਿੱਤਰੋ ਉੱਡਣ ਲੱਗ ਪਿਆ।
ਦੇਖਿਓ।
ਹੁਣ ਆ ਉੱਧਰ ਚੱਲ ਜਾਣਾ ਮਿੱਤਰੋ, ਉਹ ਚਲ ਗਿਆ, ਬਹਿ ਗਿਆ, ਇਹਨੂੰ ਫੜਦੇ ਆ। ਮਿੱਤਰੋ, ਪਹੁੰਚ ਗਏ ਆਪਾਂ ਕੋਠੇ ਤੇ। ਕਰੋ ਚੈੱਕ, ਜੋ ਲੱਗੇ ਆਪਾਂ ਕਬੂਤਰਾਂ ਨੂੰ ਉਡਾਉਣ ਤੇ ਮੈਂ ਕਿਹਾ ਕੱਢੀਏ ਕਬੂਤਰਾਂ ਨੂੰ। ਆ ਫੜਿਆ ਬੱਗਾ ਤੇ ਉਹ ਆਪਣੇ ਬੈਨੀ ਭਾਜੀ, ਜਸ਼ਨ ਭਾਈ ਦੀ ਵੀਡੀਓ ਬਣਾ ਰਹੇ ਆ। ਚਿੱਟੇ ਭਾਈ, ਚਿੱਟੇ ਨੂੰ ਆਪਾਂ ਮਿੱਤਰੋ ਉਡਾ ਦਿੰਦੇ ਆ, ਰੁਕ ਜਾਓ। ਚਿੱਟਾ ਮਿੱਤਰੋ ਆਪਾਂ ਉਡਾ ਤਾ ਤੇ ਆਹ ਦੋ ਆ ਲੱਗੇ ਉਡਾਉਣ, ਜੇ ਨਵਾਂ ਲਿਆਂਦਾ, ਮੈਂ ਕਿਹਾ ਉਡਾ ਦਈਏ, ਆਉਂਦਾ ਆਊਂਗਾ ਜਾਈਏ। ਚੈੱਕ ਕਰੋ ਮਿੱਤਰੋ, ਲੱਗ ਪਏ ਉੱਡਣ ਤੇ
ਆਪਣਾ ਕੱਲ੍ਹ ਲਿਆਂਦਾ ਕਬੂਤਰ ਤੇ ਅੱਜ ਉਡਾ ਤਾ, ਦੇਖਦੇ
ਹੁਣ ਮੈਂ ਤੁਹਾਨੂੰ ਮਿਲਦੇ ਆ ਘੰਟਾ ਕੁ ਰੁਕ ਕੇ, ਦੇਖਦੇ ਆ ਕੀ ਮਾਹੌਲ ਚਾਲ ਬਣਦਾ। ਹਾਂਜੀ ਮੇਰੇ ਵੀਰੋ, ਕਬੂਤਰ ਆਪਣੇ ਚੜ੍ਹੇ ਆ, ਦਿਖਦੇ ਨਹੀਂ ਪਹਿਲੇ। ਤੇ ਜਸ਼ਨ ਭਾਈ ਆਪਣੇ, ਟਾਈਮ ਹੋ ਗਿਆ 12 ਕੁ ਵਜੇ ਦਾ। ਤੇ ਜਿਹੜਾ ਆਪਾਂ ਬੱਗਾ ਉਡਾਇਆ ਸੀ, ਉਹ ਆਪਣੇ ਪਿੰਡ ਦੇ ਟੈਂਕੂ ਭਾਈ ਨੇ ਕਬੂਤਰ ਰੱਖਿਆ ਉੱਧਰਲੇ ਪਾਸੇ। ਉਹਨਾਂ ਦਾ ਕਬੂਤਰ ਰਲ ਕੇ ਉਹ ਬਹਿ ਗਿਆ ਗੁਰਦੁਆਰੇ। ਕਰੋ ਚੈੱਕ, ਤੁਹਾਨੂੰ ਦਿਖਦਾ ਹੋਏਗਾ, ਉਹ ਬੈਠਾ ਮਿੱਤਰੋ ਗੁਰਦੁਆਰੇ। ਤੇ ਆਪਾਂ ਚੱਲੇ ਆ ਹੁਣ ਟੈਂਕੂ ਭਾਈ ਕੋਲ, ਕਿ ਕਬੂਤਰਾਂ ਬੱਗੇ ਨੂੰ ਲਾਹ ਕੇ ਤੇ ਲਿਆਉਂਦੇ ਆ ਤੇ ਨਾਲੇ ਉਹਨਾਂ ਦੇ ਤੁਹਾਨੂੰ ਕਬੂਤਰ ਦਿਖਾਉਂਦੇ ਕਿੱਦਾਂ ਦੇ ਆ। ਤੁਹਾਨੂੰ ਮਿਲਦੇ ਹੁਣ ਟੈਂਕੂ ਕੋਲ ਜਾ ਕੇ। ਹਾਂਜੀ ਮਿੱਤਰੋ, ਆਪਾਂ ਇਹ ਟੈਂਕੂ ਭਾਈ ਛੱਤ ਤੇ ਲੱਗੀ ਆ, ਕਬੂਤਰ ਕੁਛ ਕੁ ਖੁੱਲ੍ਹੇ ਛੱਡੇ ਆ। ਇਹ ਇੱਕ ਪੱਠਾ ਟੈਂਕੂ ਭਾਈ ਆ, ਕਰੋ ਚੈੱਕ। 10 ਘੰਟੇ ਮਾਰੇ ਆ ਮਿੱਤਰੋ। ਤੇ ਉੱਡਣ ਵੀ ਦੇ ਟੈਂਕੂ ਭਾਈ ਦੇ ਆਪਣੇ ਕਬੂਤਰ। ਫਿਰਦਾ ਇੱਕ ਆ ਫਿਰਦਾ ਚੀਨਾ, ਇਹ ਚੱਪ ਜਿਹਾ।
ਉਹ ਪਹਿਲਾਂ ਹੀ ਉਡਾਉਣ ਹੀ ਲੱਗਾ।
ਆ ਫਿਰਦਾ ਪਿਆ, ਆ ਚੈੱਕ ਕਰੋ, ਆ ਫਿਰਦਾ ਤੇ
ਅਸੀਂ ਹੁਣ ਰਾਤ ਹੁਣ ਨਹੀਂ ਆਉਂਦਾ ਪਿਆ, ਉੱਧਰ ਬੈਠਾ।
ਤੇ ਦੋ ਮਤਲਬ ਉਹ ਉੱਚੀ ਲੱਗੇ ਆ, ਇੱਕ ਵਿੱਚ ਆਪਣਾ ਆ। ਮੈਂ ਕਿਹਾ ਮਿੱਤਰਾਂ ਨੂੰ ਦੱਸ ਦਈਏ, ਆਪਾਂ ਮਿੱਤਰੋ ਮਾੜਾ ਜਿਹਾ ਚਲ ਗਏ ਸ਼ਹਿਰ ਨੂੰ ਤੇ ਜਸ਼ਨ ਨੂੰ ਕਹਿ ਗਏ ਸੀ ਕਬੂਤਰ, ਔਰ ਟੈਂਕੂ ਗਏ ਜਸ਼ਨ ਆ ਲਾਹ ਲਿਆਂਦਾ ਸੀ। ਫਿਰ ਟੈਂਕੂ ਕੋਲ ਜਾ ਕੇ ਜਸ਼ਨ ਮੈਨੂੰ ਫੜਾ ਗਿਆ ਹੁਣ। ਤੇ ਬੈਠੇ ਸੀ ਆਪਾਂ ਤਾਂ ਮੁਰਗਿਆਂ ਕੰਨੀ, ਤੇ ਇਹਨੂੰ ਹੁਣ ਆਪਾਂ ਉਹ ਪਿੰਜਰੇ 'ਚ ਵਾੜ ਕੇ ਘਰੇ ਲੈ ਜਾਂਦੇ ਜਾਂ ਫਿਰ ਚੱਕ ਕੇ ਲੈ ਜਾਂਦੇ ਆ। ਕਰੋ ਚੈੱਕ, ਤੇ ਉਹ ਆਪਣਾ ਮੁਰਗਿਆਂ ਤੇ ਬੈਠੇ ਸੀ ਆਪਾਂ ਤੇ ਜਾਂਦੇ ਨੂੰ ਲੈ ਕੇ ਘਰੇ ਹੁਣ। ਵੀਰਿਓ, ਟਾਈਮ ਹੋ ਗਿਆ ਲਗਭਗ 1 ਵੱਜਣ ਵਾਲਾ ਤੇ ਕਬੂਤਰ ਆਪਣੇ ਆ ਗਏ ਆ। ਆਪਣੇ ਕੋਲ ਮੁੰਡਾ ਆਇਆ ਤੇ ਆਹ ਬੱਗਾ ਕਬੂਤਰ ਮਿੱਤਰੋ ਆਪਾਂ ਫਿਰ ਤੁਹਾਨੂੰ ਦੱਸਿਆ ਸੀ, ਲਾਹ ਕੇ ਲਿਆਂਦਾ ਸੀ। ਇਹਨੂੰ ਹੁਣ ਖੁੱਡੇ 'ਚ ਵਾੜਦੇ ਆ। ਖੁੱਡਾ ਖੋਲ੍ਹ।
ਪਿੱਛੇ ਹੋ ਜਾ। ਕਰੋ ਚੈੱਕ, ਮਿੱਤਰੋ ਚਲਾ ਗਿਆ ਖੁੱਡੇ 'ਚ, ਬਹਿ ਗਿਆ ਜਾ ਕੇ। ਤੇ ਹੁਣ ਰੱਖ ਲਿਆ ਇੱਧਰ। ਤੇ ਹੁਣ ਮਿੱਤਰੋ ਲਾਉਂਦੇ ਆ ਉਹ ਕਬੂਤਰਾਂ ਨੂੰ ਵੀ। ਮੈਂ ਕਬੂਤਰ ਆਪਾਂ ਨੇ ਲਏ ਸੀ ਲਾਹ, ਕਰੋ ਚੈੱਕ। ਤੇ ਪਾਣੀ ਪੂਣੀ ਇਹਨਾਂ ਨੂੰ ਪਿਲਾ ਤਾ ਸੀ, ਉਹ ਆਪਣਾ ਬੈਠਾ ਬੱਗਾ। ਮਿੱਤਰੋ ਹੁਣ ਪੂਰੇ ਤਹਿ ਪਛਾਣ ਕੇ ਐਤਵਾਰ ਤੋਂ ਬਾਅਦ ਹੀ ਉਡਾਵਾਂਗੇ ਜਾਂ ਐਤਵਾਰ ਨੂੰ ਉਡਾਵਾਂਗੇ, ਤੇ ਪਹਿਲੋਂ ਨਹੀਂ ਉਡਾਉਂਦੇ। ਕਰੋ ਚੈੱਕ। ਤੇ ਮਿੱਤਰੋ, ਇਹ ਸੀ ਆਪਣਾ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤਾਂ ਕਰ ਦਿਓ ਲਾਈਕ, ਚੈਨਲ ਕਰੋ ਸਬਸਕ੍ਰਾਈਬ, ਤੇ ਮਿਲਦੇ ਤੁਹਾਨੂੰ ਅਗਲੇ ਵਲੋਗ। ਧੰਨਵਾਦ।